ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਕਿਸਾਨਾਂ ਵੱਲੋਂ ਝੋਨੇ ਦਾ ਕੰਮ ਨਿਬੇੜ ਕੇ ਹੁਣ ਕਣਕ ਦੀ ਬਿਜਾਈ ਵੱਲ ਰੁਖ ਕਰ ਲਿਆ। ਜੀਰੋ ਡਰਿਲ ਨਾਲ ਕਿਸਾਨਾਂ ਵੱਲੋਂ ਅਤੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ। ਵੱਖ-ਵੱਖ ਕਣਕ ਦੇ ਬੀਜ ਕਿਸਾਨਾਂ ਵੱਲੋਂ ਬਿਜਾਈ ਕੀਤੀ ਜਾ ਰਹੀ ਹੈ ਤਾਂ ਜੋ ਕਣਕ ਦੀ ਫਸਲ ਦਾ ਝਾੜ ਵਧੀਆ ਹੋ ਸਕੇ। ਪਰ ਇਸ ਵਾਰ ਜਿਸ ਤਰ੍ਹਾਂ ਫਸਲ ਖੜ੍ਹੀ ਸੀ, ਲੱਗਦਾ ਸੀ ਵੀ ਝਾੜ ਝੋਨੇ ਦਾ ਵਧੀਆ ਹੋਵੇਗਾ, ਪਰ ਵਧੀਆ ਫਸਲ ਦੇ ਹੋਣ ਦੇ ਬਾਵਜੂਦ ਵੀ ਝੋਨੇ ਦੀ ਫਸਲ ਦਾ ਝਾੜ ਥੋੜ੍ਹਾ ਜਿਹਾ ਘੱਟ ਨਿਕਲਿਆ। ਤੁਹਾਡੀ ਅਸੀਂ ਗੱਲ ਵੀ ਕਰਵਾਵਾਂਗੇ। ਜਗਤਾਰ ਸਿੰਘ ਬਾਸੀ ਦੇ ਖੇਤ ਪਹੁੰਚੇ ਆ, ਉਹ ਜੀਰੋ ਡਰਿਲ ਨਾਲ ਕਣਕ ਦੀ ਬਿਜਾਈ ਕਰ ਰਹੇ ਨੇ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਉਂਦੇ ਆ। ਜੀਰੋ ਡਰਿਲ ਨਾਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਝੋਨੇ ਦੀ ਨਾੜ ਨੂੰ ਵੱਢਿਆ ਨਹੀਂ ਜਾਂਦਾ, ਉਸ ਵਿੱਚ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਹੁਣ ਕਣਕ ਦੀ ਬਿਜਾਈ ਦਾ ਰੁਝਾਨ ਕਾਫੀ ਵੱਧ ਚੁੱਕਿਆ ਹੈ।
ਕਿੰਨੇ ਚੱਕਰ ਤੇ ਰੱਖਿਆ? 12 1300 ਤੋਂ ਕੰਮ ਆ ਚੱਕਰ ਤੇ ਤਾਂ।
ਜੀਰੋ ਡਰਿਲ ਨਾਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ।